ਇਹ ਸਾਹਮਣੇ ਸਾਡੇ ਜਿਹੜਾ ਸਤਲੁਜ ਵਹਿ ਰਿਹਾ, ਇਹ ਸਾਰਾ, ਆਹ ਸਾਰੇ ਖੇਤ ਦੀ ਕਟਾਈ ਕਰਕੇ ਇੱਥੇ ਪਿੰਡ 'ਚ ਪਹੁੰਚ ਗਿਆ ਟਿੰਡੀ ਵਾਲਾ ਜੀ। ਇਹ ਕਹਿੰਦੇ ਹੁੰਦੇ ਸੀ ਲੋਕ ਵੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਬਟ ਧੰਨ ਹੈ ਸਾਡੇ ਜਿਹੜੇ ਇੱਥੇ ਭਰਾ ਸਾਰੇ ਆਰਮੀ ਵਾਲਿਆਂ ਨਾਲ ਮਿਲ ਕੇ, ਜ਼ਿਲ੍ਹਾ ਪ੍ਰਸ਼ਾਸਨ ਨੇ, ਲੋਕਾਂ ਨੇ ਇਕੱਠੇ ਹੋ ਕੇ, ਆਹ ਦੇਖ ਲਓ, ਜਿੱਦੇ ਬਾਕੀ ਸਾਰੀ ਸੇਵਾ ਰੇਤੇ ਦੀਆਂ ਟਰਾਲੀਆਂ ਭਰ ਭਰ ਕੇ, ਬੋਰੀਆਂ ਭਰ ਰਹੇ ਆ, ਇੱਥੇ ਲਗਾਤਾਰ ਲਗਾ ਰਹੇ ਆ। ਔਰ ਇਹਨਾਂ ਨੇ ਜਿਹੜਾ ਹੈਗਾ ਇਹ ਸਤਲੁਜ ਨੂੰ ਨੱਕਾ ਲਾ ਕੇ ਦਿਖਾ ਦਿੱਤਾ ਜੀ। ਇਹਨਾਂ ਨੇ ਪਿੰਡ ਬਚਾਇਆ ਆਪਣਾ। ਉਹ ਸਾਹਮਣੇ ਪਿੰਡ ਹੈ। ਇਹਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਇਹਨਾਂ ਲੋਕਾਂ ਵਾਸਤੇ ਹੀ ਹੈ ਜੀ। ਇਹਨਾਂ ਦੀਆਂ ਜ਼ਮੀਨਾਂ ਲੱਭਣੀਆਂ, ਇਹਨਾਂ ਦੇ ਟੱਬਰਾਂ ਨੂੰ ਨਵੀਂ ਜਗ੍ਹਾ ਲੱਭ ਕੇ ਉੱਥੇ ਸੈਟਲ ਕਰਨਾ, ਇਹ ਮਿਸ਼ਨ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਸਾਰੇ ਪੰਜਾਬੀ ਜਿੱਥੇ ਵੀ ਰਹਿੰਦੇ ਹਾਂ ਆਪਾਂ, ਨਾਨਕ ਨਾਮ ਲੇਵਾ ਸੰਗਤ, ਸਾਰੇ ਦੇਸ਼ ਪ੍ਰੇਮੀ ਜਿਹੜੇ ਅਸਲੀ ਦੇਸ਼ ਨੂੰ ਪ੍ਰੇਮ ਕਰਦੇ ਆ, ਇਹ ਉਹ ਲੋਕ ਹੈ ਜੀ। ਇੱਥੋਂ ਬਾਰਡਰ ਜਿਹੜਾ ਹੈਗਾ, ਉਹ 1 ਕਿਲੋਮੀਟਰ ਦੇ ਵਿੱਚ ਵਿੱਚ ਬਾਰਡਰ ਹੈ, ਜਿਹੜੀ ਤੁਹਾਡੇ ਤਾਰਾਂ ਲੱਗੀਆਂ ਹੋਈਆਂ। ਇੱਕ ਪਾਸੇ ਸਤਲੁਜ ਹੈ, ਦੂਜੇ ਪਾਸੇ ਪਾਕਿਸਤਾਨ ਹੈ, ਜਿੱਥੋਂ ਆਪਰੇਸ਼ਨ ਸਿੰਦੂਰ ਦੇ ਵਿੱਚ ਡਰੋਨਾਂ ਔਰ ਇਹਨਾਂ ਦੇ ਰਾਕਟ, ਬੰਬ ਗਿਰਦੇ ਸੀ। ਸੋ ਸਾਨੂੰ ਬੰਬਾਂ ਦੀ ਲੋੜ ਨਹੀਂ ਹੈ, ਸਾਨੂੰ ਸਮਝਣਾ ਪਏਗਾ, ਸਾਨੂੰ ਬੰਨਾਂ ਦੀ ਲੋੜ ਹੈ। ਆਹ ਜਿਹੜੇ ਦਰਿਆ ਆ, ਇਹਨਾਂ ਦੇ ਬੰਨ੍ਹ ਪੱਕੇ ਮਜ਼ਬੂਤ ਕਰਨ ਦੀ ਲੋੜ ਹੈ। ਪਾਣੀ ਨੂੰ ਜਿਹੜਾ ਹੈਗਾ, ਇਹਦਾ ਸੁਚੱਜਾ ਇਸਤੇਮਾਲ ਕਰਨ ਲਈ ਸਾਨੂੰ ਬਹੁਤ ਸਾਰੇ ਪੱਤਣ ਬਣਾਉਣ ਦੀ ਲੋੜ ਹੈ। ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ, ਆਪਣੀ ਜ਼ਿੰਮੇਵਾਰੀ ਸਮਝੇਗੀ। ਪਾਣੀ ਇਹ ਜਿਹੜਾ ਆ ਰਿਹਾ ਸਾਰਾ, ਇਹ Punjab ਚੋਂ ਨਹੀਂ ਆ ਰਿਹਾ, ਇਹ ਹਿਮਾਚਲ ਚੋਂ ਆ ਰਿਹਾ। ਇਹ ਜਿਹੜਾ ਤੁਹਾਡਾ ਪੌਂਗ ਡੈਮ ਹੈ, ਤੁਹਾਡੇ ਰਣਜੀਤ ਸਾਗਰ ਡੈਮ ਹੈ, ਉਹਨਾਂ ਦੇ ਉੱਪਰੋਂ ਪਿੱਛੋਂ ਪਾਣੀ ਆ ਰਿਹਾ। ਇਹ ਇਹਨਾਂ ਨੂੰ ਪਿੱਛੇ ਰੋਕਣਾ ਪਊਗਾ ਪਾਣੀ ਨੂੰ, ਉੱਥੇ ਉਹਨਾਂ ਦੇ ਵਿੱਚ ਧਿਆਨ ਕਰਨਾ ਪਏਗਾ, ਡੈਮਾਂ ਤੱਕ ਪਾਣੀ ਨਾ ਆਵੇ। ਜੇ ਡੈਮਾਂ ਤੱਕ ਆਵੇ, ਵੈਦਰ ਫੋਰਕਾਸਟਿੰਗ ਠੀਕ ਕਰਨੀ ਪਊਗੀ ਤਾਂ ਕਿ ਲੋਕਾਂ ਨੂੰ ਬਾਰ-ਬਾਰ ਇਹੋ ਜਿਹੇ ਮਾਰ ਨਾ ਪਵੇ। ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇਗਾ। ਉਹ ਸਾਰੇ ਰਾਜਾਂ ਨੂੰ ਨਾਲ ਲੈ ਕੇ ਬੈਠੇ ਨੂੰ, ਚਾਹੇ ਹਿਮਾਚਲ ਹੋਵੇ, ਜੰਮੂ ਕਸ਼ਮੀਰ ਹੋਵੇ, ਉੱਤਰਾਖੰਡ ਹੋਵੇ, Punjab, ਰਾਜਸਥਾਨ ਵੀ ਡੁੱਬਿਆ ਹੋਇਆ, ਅੱਧੀ ਕੁ ਯੂਪੀ ਡੁੱਬੀ ਹੋਈ ਆ, ਇਹਨਾਂ ਸਾਰਿਆਂ ਨੂੰ ਲੈ ਕੇ ਬੈਠਣਗੇ। ਇੱਕ ਲੰਬੇ ਸਮੇਂ ਦੀ ਯੋਜਨਾ ਬਣਾ ਕੇ ਹੜ੍ਹਾਂ ਦਾ ਪੱਕਾ ਹੱਲ ਕਰਕੇ ਉਹ ਇਹਨਾਂ ਲੋਕਾਂ ਨੂੰ ਜਿਹੜੇ ਜਦੋਂ ਦੇ ਪਹਿਲਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਲੋਕ ਆ, ਇਹ ਉੱਧਰ ਰਹਿ ਗਿਆ ਸਾਰਾ ਕੁਛ, ਇੱਥੇ ਆ ਕੇ ਜ਼ਮੀਨਾਂ ਆਬਾਦ ਕੀਤੀਆਂ, ਹੁਣ ਕੱਚੀਆਂ ਵਾਲੇ ਕਹਾਉਂਦੇ ਆ ਇਹ। ਜ਼ਮੀਨਾਂ ਰੁੜ੍ਹ ਗਈਆਂ ਇਹਨਾਂ ਦੀਆਂ, ਉਹ ਫਿਰ ਨਹੀਂ ਬਚੀਆਂ ਇਹਨਾਂ ਦੀਆਂ। ਇਹ ਬਾਰ-ਬਾਰ ਜਿਹੜੇ ਹੈਗੇ ਆ, ਇਹ ਉਜਾੜਾ ਬੰਦ ਹੋਣਾ ਚਾਹੀਦਾ। ਔਰ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਪਲਾਨ ਬਣਾਈ ਹੈ, ਮੈਂ ਉਮੀਦ ਕਰਦਾ ਕਿ ਜਿਹੜੀ ਚਿੱਠੀ ਵੀ ਲਿਖੀ ਆ, ਪ੍ਰਧਾਨ ਮੰਤਰੀ ਜੀ ਉਹਦਾ ਨੋਟਿਸ ਲੈਣਗੇ ਔਰ ਤੁਰੰਤ ਜਿਹੜੀਆਂ ਉਹਨਾਂ ਦੀਆਂ ਗੱਲਾਂ ਮੰਨ ਕੇ ਤੇ ਲੋਕਾਂ ਦੀ ਹੁਣ ਰੀਹੈਬਿਲਿਟੇਸ਼ਨ ਦੇ ਵਿੱਚ ਸਾਡੀ ਪੂਰੀਆਂ ਟੀਮਾਂ, ਮੈਡੀਕਲ ਦੀਆਂ ਟੀਮਾਂ ਇੱਥੇ ਆ ਕੇ, ਆਰਮੀ ਦੀਆਂ ਟੀਮਾਂ ਲੋਕਾਂ ਨੂੰ ਦਵਾਈ ਵੀ ਦੇ ਰਹੀਆਂ, ਜਾਣਕਾਰੀ ਦੇ ਰਹੀਆਂ, ਪੀਣ ਵਾਸਤੇ ਸਾਫ਼ ਪਾਣੀ ਦਾ ਬੰਦੋਬਸਤ ਕਰ ਰਹੀਆਂ, ਕਲੋਰੀਨ ਦੀਆਂ ਗੋਲੀਆਂ ਦੇ ਰਹੀਆਂ, ਮੱਖੀਆਂ, ਮੱਛਰਾਂ, ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੀ ਰੋਕਥਾਮ ਲਈ ਕੰਮ ਕਰ ਰਹੀਆਂ, ਸਕਿਨ ਡਿਜ਼ੀਜ਼ ਦਾ ਇਲਾਜ ਕਰ ਰਹੀਆਂ ਔਰ ਦਿਨ ਰਾਤ ਲੋਕਾਂ ਦੇ ਵਿੱਚ ਜਿਹੜਾ ਹੈਗਾ ਬੜੀ ਐਗਜ਼ਾਮਪਲਰੀ ਕੰਮ ਕੀਤਾ। ਔਰ ਮਾਨ ਸਾਹਿਬ ਨੇ ਕਿਹਾ ਕਿ ਮੈਂ ਆਸ਼ਾ ਵਰਕਰ ਤੋਂ ਲੈ ਕੇ ਜਿਹੜੇ ਜਿਹੜੇ ਬੰਦਿਆਂ ਨੇ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦਾ ਸਨਮਾਨ ਕੀਤਾ ਜਾਊਗਾ, ਉਹਨਾਂ ਦਾ ਧੰਨਵਾਦ ਵੀ ਕੀਤਾ ਜਾਊਗਾ। ਤੇ ਮੈਂ ਇਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਸਾਰੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਦਿਨ ਰਾਤ ਇੱਕ ਕਰ ਦਿਆਂਗੇ ਤੁਹਾਡੇ।